ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ। ਤੇ ਅੱਜ ਆਪਾਂ ਨੇ ਜਿਹੜੀ ਸਬਜ਼ੀਆਂ ਦੀ ਦੁਕਾਨ ਆ ਜਿਹੜੀ, ਉਹ ਰੋਡ ਦੇ ਉੱਪਰ ਆਪਾਂ ਨੇ ਲਾ ਲਈ। ਤੇ ਜੇ ਕਿਸੇ ਵੀ ਵੀਰ ਨੂੰ, ਭੈਣ ਨੂੰ ਸਬਜ਼ੀਆਂ ਦੀ ਲੋੜ ਆ, ਤੁਸੀਂ ਤਾਜ਼ੀਆਂ ਨੇ ਜਿਹੜੀਆਂ ਫਰੈਸ਼ ਸਬਜ਼ੀਆਂ ਤੁਸੀਂ ਲੈ ਕੇ ਜਾ ਸਕਦੇ ਹੋ। ਇਹ ਲੋਕੇਸ਼ਨ ਆ ਜਿਹੜੀ ਗੁੱਜਰਾਂ ਤੋਂ ਖਨਾਲ ਰੋਡ ਦੇ ਉੱਪਰ ਸਬਜ਼ੀਆਂ ਨੇ ਜਿਹੜੀਆਂ ਇਹ ਮਿਲਦੀਆਂ ਨੇ। ਤੁਸੀਂ ਕਾਲ ਕਰਕੇ ਵੀ ਪੈਕ ਕਰਵਾ ਸਕਦੇ ਹੋ ਤੇ ਫੜ ਕੇ ਲਿਜਾ ਸਕਦੇ ਹੋ। ਤੇ ਆਹ ਦੇਖੋ ਆਪਣੀਆਂ ਜਿਹੜੀਆਂ ਸਬਜ਼ੀਆਂ ਲੱਗੀਆਂ ਹੋਈਆਂ ਨੇ ਤੇ ਕਿਹੜੀਆਂ ਕਿਹੜੀਆਂ ਆਈਟਮਾਂ ਨੇ ਇਹਦੇ ਵਿੱਚ। ਦੇਖੋ, ਸ਼ਿਮਲਾ ਮਿਰਚ ਸਟਾਰਟ ਹੋ ਗਈ ਆ ਜਿਹੜੀ, ਤੇ ਚਾਈਨੀਜ਼ ਖੀਰਾ ਇਹ ਵੀ ਮਿਲਦਾ ਆਪਣੇ ਕੋਲ। ਉਸ ਤੋਂ ਬਾਅਦ ਦੇਸੀ ਕੱਦੂ ਆ ਜਿਹੜਾ, ਉਹ ਵੀ ਸਟਾਰਟ ਜਿਹੜਾ ਹੋ ਚੁੱਕਿਆ। ਜਿਸ ਕਿਸੇ ਵੀ ਵੀਰ ਭਾਈ ਨੂੰ ਲੋੜ ਆ, ਤੁਸੀਂ ਲਿਜਾ ਸਕਦੇ ਹੋ। ਚੱਪਣ ਕੱਦੂ, ਟਮਾਟਰ, ਦੇਸੀ ਖੀਰਾ, ਲੌਕੀ ਤੇ ਜੁਗਨੀ ਪੇਠਾ, ਦੇਸੀ ਪੇਠਾ, ਗੋਭੀ, ਫੁੱਲ ਗੋਭੀ, ਬੰਦ ਗੋਭੀ, ਜਿਹੜੀ ਵੀ ਚੀਜ਼ ਦੀ ਜ਼ਰੂਰਤ ਆ, ਤੁਸੀਂ ਆ ਕੇ ਲੈ ਕੇ ਜਾ ਸਕਦੇ ਹੋ। ਤਾਜ਼ੀਆਂ ਨੇ ਜਿਹੜੀਆਂ ਸਬਜ਼ੀਆਂ ਸਾਰੀਆਂ ਮਿਲਦੀਆਂ ਨੇ। ਇਹ ਨਹੀਂ ਹੈਗਾ ਆਪਾਂ ਵੀ ਕੱਲ੍ਹ ਵਾਲੀ ਜਾਂ ਪਰਸੋਂ ਵਾਲੀ ਵੇਚੀ ਜਾਣੀ ਆ, ਬਿਲਕੁਲ ਫਰੈਸ਼ ਸਬਜ਼ੀਆਂ ਆਪਾਂ ਤੋੜ ਕੇ ਜਿਹੜੀਆਂ ਦਿੰਦੇ ਆ। ਕਿਸੇ ਵੀ ਵੀਰ ਨੂੰ ਲੋੜ ਆ, ਤੁਸੀਂ ਆ ਕੇ ਜਿਹੜੀਆਂ ਲਿਜਾ ਸਕਦੇ ਹੋ।